ਹਾਂਜੀ ਦੋਸਤੋ, ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਇਸ ਵੇਲੇ ਜਿਹੜੇ ਵੀਰ ਮਦਦ ਕਰਨ ਆ ਰਹੇ ਆ ਜਾਂ ਜਿਹੜੀਆਂ ਸੰਸਥਾਵਾਂ ਮਦਦ ਕਰਨ ਆ ਰਹੀਆਂ, ਅਸੀਂ ਪੰਜਾਬੀ ਹੋਣ ਦੇ ਨਾਤੇ ਦੂਜੇ ਭਰਾਵਾਂ ਦਾ ਉਤਸ਼ਾਹ ਵਧਾਉਣ ਲਈ ਜ਼ਰੂਰ ਦਿਖਾਵਾਂਗੇ ਵੀ ਕਿਹੜੇ ਵੀਰ ਆ ਜਿਹੜੇ ਇਸ ਵੇਲੇ ਗਰਾਊਂਡ ਜ਼ੀਰੋ ਦੇ ਉੱਤੇ ਜਿਹੜੇ ਆ ਆਣ ਕੇ ਇਹਨਾਂ ਪਰਿਵਾਰਾਂ ਦੀ ਬਾਂਹ ਫੜ ਰਹੇ ਆ। ਇਸ ਵੇਲੇ ਆਹ ਦੇਖੋ, ਵੀਰ ਹੋਣੀ ਆਏ ਸੀਗੇ, ਇਹ ਸਮਾਨ ਵੰਡਦੇ ਸੀ ਤੇ ਅਸੀਂ ਆਪਣੀ ਗੱਡੀ ਇਹਨਾਂ ਦੇ ਕੋਲ ਰੋਕ ਲਈ। ਤਾਂ ਰੋਕੀ ਆ ਤਾਂ ਕਿ ਤੁਹਾਨੂੰ ਘਰ ਵਿੱਚ ਬੈਠਿਆਂ ਨੂੰ ਪਤਾ ਲੱਗ ਸਕੇ ਇਸ ਵੇਲੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਲੋਕ ਜਿਹੜੇ ਆ ਇਹ ਪੀੜਾ ਝੱਲ ਰਹੇ ਆ, ਉੱਥੇ ਕੌਣ-ਕੌਣ ਆ, ਕਿਹੜੇ ਚਿਹਰੇ ਆ, ਕਿਹੜੀਆਂ ਸੰਸਥਾਵਾਂ ਆ ਜਿਹੜੀਆਂ ਆਣ ਕੇ ਸੇਵਾ ਕਰ ਰਹੀਆਂ। ਇੱਧਰ ਆਪਣੇ ਕੋਲ ਸੂਝਵਾਨ ਵੀਰ ਆ ਤੇ ਇਹਨਾਂ ਦਾ ਪਹਿਲਾਂ ਤਾਂ ਮੈਂ ਸ਼ੁਕਰੀਆ ਕਰਦਾ ਆ ਜੀ, ਤੁਸੀਂ ਇਹ ਦਰਦ ਸਮਝਦੇ ਹੋਏ ਇਸ ਇਲਾਕੇ ਵਿੱਚ, ਰੜੇ ਮੰਡ ਦੇ ਇਲਾਕੇ ਵਿੱਚ ਆਣ ਕੇ ਸੇਵਾ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕਿਹੜੀ ਸੰਸਥਾ ਵੱਲੋਂ ਆ ਜੀ?
ਮੈਂ ਸਰਜੀਤ ਸਿੰਘ ਤੁਗਲਵਾਲਾ, ਮੈਂਬਰ ਐਗਜ਼ੈਕਟਿਵ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪੀੜਤ ਇਲਾਕੇ ਵਿੱਚ ਇਹ ਜੋ ਉਹਨਾਂ ਦੀਆਂ ਜ਼ਰੂਰਤਾਂ ਸਨ, ਜਿਹੜੇ ਸਾਡੇ ਭਰਾ ਧੁੱਸੀ ਤੇ ਬੈਠੇ ਨੇ, ਜਿਹੜੇ ਰੁੜ੍ਹੇ ਪਏ ਨੇ, ਜਿਨ੍ਹਾਂ ਦੇ ਮਾਲ ਡੰਗਰ ਰੁੜ੍ਹ ਗਿਆ, ਜਿਹੜੇ ਅੱਜ ਛੱਤ ਤੋਂ ਬਗੈਰ ਬੈਠੇ ਨੇ, ਉਹਨਾਂ ਵਾਸਤੇ ਮਾਲ ਡੰਗਰ ਵਾਸਤੇ ਖੁਰਾਕ, ਉਹਨਾਂ ਦੀ ਮਾਲ ਡੰਗਰ ਚੋਕਰ ਵਗੈਰਾ, ਔਰ ਉਹਨਾਂ ਵਾਸਤੇ ਤਰਪਾਲਾਂ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ ਲੈ ਕੇ ਆਏ ਨੇ, ਜਿਹਦੇ ਵਿੱਚ ਸਾਡਾ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਤੋਂ ਮੈਨੇਜਰ ਸਾਹਿਬ ਮੇਰੇ ਨਾਲ ਆਏ ਨੇ। ਅਸੀਂ ਵੱਡੇ ਲੈਵਲ ਤੋਂ ਪਿਛਲੇ ਸਾਲਾਂ 'ਚ ਵੀ ਇਹੀ ਕੰਮ ਕਰਦੇ ਆ ਰਹੇ ਹਾਂ। ਜਦੋਂ ਦਾ ਕਿਤੇ ਵੀ ਕੋਈ ਆਫਤ ਆਉਂਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਹੋ ਕੇ ਇਹ ਲੋਕਾਂ ਦਾ ਦਰਦ ਸਮਝਦੀ ਹੈ, ਲੋਕਾਂ ਦੀਆਂ ਤਕਲੀਫਾਂ, ਜਿਵੇਂ ਕਿ ਪਿੱਛੇ ਕਰੋਨਾ ਦਾ ਸਮਾਂ ਆਇਆ ਸੀ ਜਾਂ ਹੋਰ ਕਿਤੇ ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਕੇ, ਬਾਹਰਲੇ ਸੂਬਿਆਂ ਵਿੱਚ ਵੀ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਜਿਹੜੀ ਲੋਕਾਂ ਦੀਆਂ ਪੀੜਾਂ ਨੂੰ ਸਮਝਦੇ ਹੋਏ ਅੰਨ, ਦਾਣਾ, ਦਵਾਈਆਂ ਪਹੁੰਚਾਉਂਦੀ ਹੈ। ਅੱਜ ਉਸੇ ਕੜੀ ਵਿੱਚੋਂ ਅਸੀਂ ਇਹ ਦਰਦ ਸਮਝਦੇ ਹੋਏ ਇਸ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਧਰਤੀ ਤੇ ਅਸੀਂ ਆ ਕੇ ਜਿਹੜੇ ਸਾਡੇ ਭਰਾ ਬੈਠੇ ਸੀ, ਉਹਨਾਂ ਦਾ ਪਹਿਲਾਂ ਦਰਦ ਪੁੱਛ ਕੇ ਗਏ ਹਾਂ 2-3 ਦਿਨ ਪਹਿਲਾਂ। ਸਾਰੇ ਬੇਟ ਇਲਾਕੇ ਵਿੱਚ ਹੁਣ ਇੱਥੋਂ ਚੱਲ ਕੇ ਅਸੀਂ ਇਹ ਬੜੀ ਦੂਰ ਚੱਲ ਜਾਣਾ, ਕਾਹਨੂੰਵਾਨ ਦੇ ਛੰਭ 'ਚ ਚੱਲ ਜਾਣਾ। ਉੱਥੇ ਜਾ ਕੇ ਅਸੀਂ ਵੀ ਤਰਪਾਲਾਂ ਵੰਡਣੀਆਂ ਨੇ, ਇਹ ਅਨਾਜ ਵੰਡਣਾ ਹੈ।
ਕਿਉਂਕਿ ਉੱਤੋਂ ਮੌਸਮ ਵੀ ਖਰਾਬ ਹੋ ਰਿਹਾ ਜੀ।
ਆਟਾ ਦਾ ਸਾਨੂੰ ਸਭ ਤੋਂ ਵੱਡਾ, ਪਰਸੋਂ ਅਸੀਂ ਅਰਦਾਸ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਅੱਗੇ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਜਿਹੜੇ ਭਰਾ ਸਾਡਾ, ਜਿਹੜਾ ਪੰਜਾਬ ਸਾਡਾ ਰੰਗਲਾ ਪੰਜਾਬ, ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਵੇਲੇ ਜਿਹੜੀ ਮੁਸੀਬਤ ਫਸੀ ਹੈ, ਇਹਨੂੰ ਬਾਰਿਸ਼ ਨੂੰ ਬੰਦ ਕਰੋ, ਇਹ ਡੈਮਾਂ ਨੂੰ ਬੰਦ ਕਰੋ ਤਾਂ ਕਿ ਸਾਡੇ ਜਿਹੜੇ ਇੱਥੋਂ ਦੀ ਸੰਗਤ ਜਿਹੜੀ ਬਚ ਸਕੇ। ਪਰ ਸਾਨੂੰ ਅਫਸੋਸ ਹੈ, ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਵਾਲੇ ਵੀਰਾਂ ਦਾ, ਜਿਹੜਾ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਹੋ, ਤਾਂ ਤੁਸੀਂ ਉਭਾਰਦੇ ਹੋ ਜਿਹੜੇ ਲੋਕ ਸੇਵਾ ਕਰਦੇ ਨੇ ਉਹਨਾਂ ਨੂੰ ਉਭਾਰਦੇ, ਤਾਂ ਕਿ ਲੋਕਾਂ ਦੇ ਮਨਾਂ ਵਿੱਚ ਆਏ ਵੀ ਜੇ ਚੰਗੇ ਕੰਮ ਕੋਈ ਕਰਦੇ ਤੇ ਅਸੀਂ ਵੀ ਚੰਗੇ ਕੰਮ ਕਰੀਏ।
ਜਿਹੜੀਆਂ ਸੰਸਥਾਵਾਂ ਹੋਰ ਵੀ ਸਾਡੇ ਵਾਂਗੂ ਇਹ ਫੀਲਡ ਵਿੱਚ ਇਸ ਵੇਲੇ ਕੰਮ ਕਰ ਰਹੀਆਂ ਨੇ, ਲੋਕਾਂ ਨੂੰ ਕਿਸ਼ਤੀਆਂ ਦੇ ਰਾਹੀਂ ਬਾਹਰ ਕੱਢ ਰਹੀਆਂ, ਧੰਨਵਾਦ ਆ ਉਹਨਾਂ ਦਾ, ਬਿਲਕੁਲ ਧੰਨਵਾਦ ਆ, ਕਿਉਂਕਿ ਜੇ ਲੋਕਾਂ ਦੀ ਮਦਦ ਅਸੀਂ ਨਹੀਂ ਕਰਾਂਗੇ ਤੇ ਫੇਰ ਅਸੀਂ ਇਹ ਗੱਲ ਅਖਵਾਉਣ ਦੇ ਹੱਕਦਾਰ ਨਹੀਂ। ਅਫਸੋਸ ਇਸ ਗੱਲ ਦਾ ਕਿ ਸਰਕਾਰਾਂ ਇਸ ਗੱਲ ਤੋਂ ਬਾਹਾਂ ਖੜੀਆਂ ਕਰ ਚੁੱਕੀਆਂ ਨੇ। ਸਰਕਾਰਾਂ ਨੇ ਸਾਡੀ ਕੋਈ, ਲੋਕ ਆਪ ਚੱਲ ਕੇ ਆਪਣੀਆਂ ਟਰਾਲੀਆਂ 'ਚ ਭਰਾਵਾਂ ਦੀ ਮਦਦ ਕਰ ਰਹੇ ਨੇ। ਜਿੱਥੇ ਅਸੀਂ ਸ਼੍ਰੋਮਣੀ ਕਮੇਟੀ ਇੱਥੇ ਪਹੁੰਚ ਕੇ ਇਹ ਲੋਕਾਂ ਦੇ ਵਿੱਚ ਹੜ੍ਹਾਂ ਦੀ ਖਬਰ ਲੈ ਰਹੀ ਹੈ, ਉਸੇ ਤਰ੍ਹਾਂ ਸਾਡੇ ਟਰੈਕਟਰ ਟਰਾਲੀਆਂ ਪਿੰਡਾਂ ਵਿੱਚ ਜਿਹੜੇ ਕਿਸਾਨ ਨੇ ਜਾਂ ਮਜ਼ਦੂਰ ਨੇ, ਦੂਸਰੇ ਨੇ, ਚੰਗੇ ਵੀਰ ਨੇ, ਭਰਾ ਨੇ, ਉਹ ਟਰਾਲੀਆਂ ਲੈ ਕੇ ਇਹਨਾਂ ਵਾਸਤੇ ਅੰਨ ਦਾਣਾ ਜੋ ਵੀ ਇਹਨਾਂ ਦੀ ਮਦਦ ਕਰ ਸਕਦੇ ਉਹ ਪਹੁੰਚ ਰਹੇ। ਉਹਨਾਂ ਦਾ ਵੀ ਧੰਨਵਾਦ, ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਗੱਲ ਦਾ ਜ਼ਰੂਰ ਅਫਸੋਸ ਹੈ ਕਿ ਸਾਨੂੰ ਉਹ ਬਾਹਰਲੇ ਸੂਬਿਆਂ ਵਿੱਚ ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਾਂ ਸਾਡੀਆਂ ਸਿੱਖ ਸੰਸਥਾਵਾਂ ਬਾਹਰਲੇ ਸੂਬਿਆਂ ਵਿੱਚ ਜਦੋਂ ਕੋਈ ਆਫਤ ਬਣਦੀ ਹੈ, ਬਾਹਰੋਂ ਅਸੀਂ ਪਹੁੰਚਦੇ ਹਾਂ, ਸਾਡੀਆਂ ਸਿੱਖ ਸੰਸਥਾਵਾਂ ਪਹੁੰਚਦੀਆਂ ਨੇ, ਸਾਡੇ ਸਿੱਖ ਭਰਾ ਪਹੁੰਚਦੇ ਨੇ, ਇੱਥੋਂ ਦੇ ਕਿਸਾਨ ਮਜ਼ਦੂਰ ਜਾ ਕੇ ਕਹਿੰਦੇ ਨੇ ਕਿ ਅਸੀਂ ਜਿਹੜਾ ਹੈ ਇਹ ਉਹਨਾਂ ਦੀ ਮਦਦ ਕਰਨੀ ਹੈ ਜਿਹੜੇ ਹੜ੍ਹ ਪੀੜਤ ਨੇ ਜਾਂ ਜਿਨ੍ਹਾਂ ਨੂੰ ਕੋਈ ਬਿਮਾਰੀ ਹੈ, ਦਰਦ ਹੈ।
ਬਾਹਰੋਂ ਨਹੀਂ ਕੋਈ ਆਇਆ ਜੀ।
ਪਰ ਪੰਜਾਬ ਦੀ ਧਰਤੀ ਤੇ ਆਣ ਕੇ ਅਫਸੋਸ ਹੈ ਸਾਡੀ ਕਿਸੇ ਨੇ ਖਬਰ ਨਹੀਂ ਲਈ। ਪਰ ਅੱਜ ਪਾਣੀ ਦੀ ਮੰਗ ਪੰਜਾਬ 'ਚ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਪਹਿਲਾਂ ਸਾਡੇ ਕੋਲ ਬਾਕੀ ਸੂਬਿਆਂ ਵਾਸਤੇ ਸੈਂਟਰ ਸਾਡਾ ਪਾਣੀ ਦਵਾਉਣ ਵਾਸਤੇ ਬੜਾ ਬਜਿੱਦ ਹੈ, ਪਰ ਜਦੋਂ ਅਸੀਂ ਡੁੱਬ ਰਹੇ ਹਾਂ ਇਸ ਵਾਸਤੇ ਸਾਡੇ ਵਾਸਤੇ ਉਹਨਾਂ ਸਾਡੀ ਕੋਈ ਵੀ ਸਾਰ ਨਹੀਂ ਲਈ। ਉਸ ਗੱਲ ਨੂੰ ਅਸੀਂ ਪੂਰਨ ਨਿੰਦਦੇ ਹਾਂ, ਕਿਉਂਕਿ ਅੱਜ ਜਿੱਥੇ ਸਾਡੇ ਕੋਲ ਪਾਣੀ ਦੀ ਮੰਗ ਕਰਦੇ ਤੇ ਜਿੱਥੇ ਸਾਡਾ ਐਡਾ ਨੁਕਸਾਨ ਹੋਇਆ, ਪਿਛਲੇ ਸਮੇਂ ਵਿੱਚ ਵੀ ਇਹ ਸਰਕਾਰ ਨੇ ਸਾਨੂੰ ਦਵਾਨੀ ਨਹੀਂ ਦਿੱਤੀ।
ਹਰਿਆਣੇ ਨੇ ਵੀ ਕਹਿ ਦਿੱਤਾ ਜੀ, ਕਹਿੰਦਾ ਜੀ ਜਿੰਨਾ ਸਾਡੇ ਹਿੱਸੇ ਦਾ ਪਾਣੀ ਆ ਉਹ ਚੋਂ ਵੀ ਕਟੌਤੀ ਕਰੋ, ਕਿਉਂਕਿ ਪੰਜਾਬ ਨੇ ਕਿਹਾ ਸੀ ਐਤਕੀ ਵੱਧ ਜਿਹੜੇ ਪਾਣੀ ਸਾਡੇ ਕੋਲ ਜ਼ਿਆਦਾ ਆ ਵੀ ਤੁਹਾਨੂੰ ਐਤਕੀ ਵੱਧ ਪਾਣੀ ਦੇਵਾਂਗੇ, ਪਰ ਉਧਰੋਂ ਵੀ ਉਹ ਸਰਕਾਰ ਨੇ ਉਧਰੋਂ ਪੱਲੀ ਝਾੜ ਲਈ ਆ। ਤੇ ਦੋਸਤੋ, ਇਸ ਵੇਲੇ ਅਸੀਂ ਇੱਥੇ ਖੜੇ ਆ ਜਿੱਥੇ ਉਹ ਟਰਾਲੀਆਂ ਲੱਗੀਆਂ ਹੋਈਆਂ ਆ। ਇੱਥੇ ਜੇ ਰਾਸਤੇ ਵਿੱਚ ਇਦਾਂ ਦੀ ਗੱਲ ਨਹੀਂ ਹੈਗੀ, ਕੋਈ ਵੀ ਸੰਸਥਾ ਹੋਵੇ, ਕੋਈ ਵੀ ਵੀਰ ਆਪਣੇ ਤੌਰ ਤੇ ਸਾਨੂੰ ਨਜ਼ਰ ਆਏ, ਅਸੀਂ ਜ਼ਰੂਰ ਉਹਨਾਂ ਦਾ ਦਿਖਾਵਾਂਗੇ। ਹਾਂ, ਇੱਕ ਗੱਲ ਹੋਰ, ਜੇ ਰਾਹ 'ਚ ਕਿਤੇ ਸਾਨੂੰ ਭਗਵੰਤ ਮਾਨ ਟੱਕਰਿਆ, ਉਹਦੇ ਕੋਲ ਵੀ ਜਾਵਾਂਗੇ, ਪਰ ਟੱਕਰ ਜਾਵੇ। ਸੋ ਅਸੀਂ ਇਸ ਵੇਲੇ ਫੀਲਡ ਦੇ ਵਿੱਚ ਆ, ਸੋ ਤੁਹਾਨੂੰ ਸਾਰਾ ਹੀ ਦਿਖਾਵਾਂਗੇ। ਜਿਹੜਾ ਵੀ ਸਾਨੂੰ ਲੱਗਾ ਵੀ ਆ ਚੰਗਾ ਕੰਮ ਕਰਦਾ ਆ, ਉਹਨੂੰ ਜ਼ਰੂਰ ਤੁਹਾਡੀਆਂ ਅੱਖਾਂ ਦੇ ਮੂਹਰੇ ਲੈ ਕੇ ਆਵਾਂਗੇ।